ਸਾਡੇ ਮਾਨਯੋਗ ਐਮਐਲਏ ਸਰਦਾਰ ਫੌਜਾ ਸਿੰਘ ਸਰਾਰੀ ਜੀ, ਸਾਡੇ ਐਮਐਲਏ ਅਮਨਦੀਪ ਸਿੰਘ ਗੋਲਡੀ ਮੁਸਾਫਰ ਜੀ, ਸਾਡੇ ਹਲਕਾ ਇੰਚਾਰਜ ਅਰੁਣ ਰੰਗ ਜੀ ਤੇ ਸਾਡੇ ਐਮਐਲਏ ਸਵਨਾ ਸਾਹਿਬ ਕਿਤੇ ਜ਼ਰੂਰੀ ਕੰਮ ਤੇ ਗਏ ਹੋਣ ਕਰਕੇ ਉਹਨਾਂ ਦੇ ਪਿਤਾ ਜੀ ਆਏ ਆ, ਵੱਡੇ ਸਵਨਾ ਜੀ, ਤੇ ਸਾਡੇ ਐਮਐਲਏ ਗੋਲਡੀ ਕੰਬੋਜ ਜੀ, ਉਹਨਾਂ ਦੀ ਵੀ ਕੋਈ ਜ਼ਰੂਰੀ ਮੀਟਿੰਗ ਸੀ, ਉਹਨਾਂ ਨੂੰ ਉੱਥੇ ਜਾਣਾ ਪਿਆ, ਉਹਨਾਂ ਦੇ ਸਾਥੀ ਇੱਥੇ ਆਏ ਆ। ਨਾਲ ਮੇਰੇ ਡਿਪਟੀ ਕਮਿਸ਼ਨਰ ਮੈਡਮ ਅਮਨਪ੍ਰੀਤ ਸੰਧੂ ਸਾਹਿਬ ਤੇ ਸਾਡੇ ਡੀਆਈਜੀ ਸਵਪਨ ਸ਼ਰਮਾ ਜੀ, ਐਸਐਸਪੀ ਵਰਿੰਦਰ ਸਿੰਘ ਬਰਾੜ ਜੀ ਤੇ ਹੋਰ ਵੀ ਜਿੰਨੇ ਡਿਪਾਰਟਮੈਂਟਾਂ ਦੇ, ਸਿਵਲ ਦੇ, ਪੁਲਿਸ ਦੇ ਅਧਿਕਾਰੀ ਸਾਹਿਬਾਨ ਆਏ ਆ। ਜਿਹੜੀ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਰੰਭੀ ਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਨੇਪਰੇ ਚਾੜ੍ਹਨ ਲਈ ਅਸੀਂ ਦਿਨ ਰਾਤ ਲੱਗੇ ਆ ਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆ, ਅਫਸਰਾਂ ਦੇ ਨਾਲ, ਆਪਦੇ ਚੇਅਰਮੈਨ ਸਾਹਿਬਾਨਾਂ ਨਾਲ, ਸਰਪੰਚਾਂ ਨਾਲ ਰਾਬਤਾ ਕਰਕੇ ਕਿ ਇਹਨੂੰ ਕੋਹੜ ਨੂੰ ਆਪਾਂ ਮੁੱਢੋਂ ਖਤਮ ਕਰਨਾ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਜਿਹੜਾ ਮੇਨ ਏਜੰਡਾ ਆ, ਮੁੱਖ ਮਕਸਦ ਆ ਕਿ ਮੈਂ ਆਪਣਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਆ। ਉਸ ਜਿਹੜੇ ਸੁਪਨਿਆਂ ਦਾ ਸਾਡਾ ਪੰਜਾਬ ਆ, ਉਹਨੂੰ ਬੂਰ ਪੈਂਦਾ ਦਿਖ ਰਿਹਾ। ਅੱਜ ਜਿਹੜੇ ਹੁਣ ਕਾਰਵਾਈਆਂ ਹੋ ਰਹੀਆਂ ਸਮਗਲਰਾਂ ਤੇ ਪਿਛਲੇ 8-7 ਦਿਨਾਂ ਤੋਂ, ਉਹਦੇ ਨਾਲ ਲੋਕ ਪੋਜ਼ਿਟਿਵ ਨੇ, ਲੋਕ ਖੁਸ਼ ਨੇ ਤੇ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ, ਅਫਸਰਾਂ ਦੀ, ਸਾਰਿਆਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਛਵੀ ਆ ਉਹ ਪੋਜ਼ਿਟਿਵ ਗਈ ਆ। ਲੋਕ ਕੀ ਚਾਹੁੰਦੇ ਆ? ਲੋਕ ਚਾਹੁੰਦੇ ਆ ਸਾਡਾ ਮਾਲ ਤੇ ਜਾਨ ਉਹ ਸੁਰੱਖਿਅਤ ਰਵੇ ਤੇ ਜਿਹੜੇ ਗਲਤ ਅਨਸਰ ਨੇ, ਗੈਂਗਸਟਰ, ਸਮਗਲਰ ਜਾਂ ਵਿਰੋਧੀ ਜਿਹੜੇ ਗਲਤ ਕੰਮ ਕਰਦੇ ਆ, ਗਲਤ ਅਨਸਰ, ਉਹਨਾਂ ਨੂੰ ਪੁਲਿਸ ਕਾਰਵਾਈਆਂ ਕਰਕੇ ਜੇਲ੍ਹਾਂ ਦੇ ਪਿੱਛੇ ਭੇਜੇ ਤੇ ਉਹ ਕਾਰਵਾਈਆਂ ਹੋ ਰਹੀਆਂ। ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਕੇਸਾਂ ਦੇ ਵਿੱਚ ਅਟੈਚ ਹੋ ਰਹੀਆਂ ਨੇ। ਜਿਨ੍ਹਾਂ ਨੇ ਗਲਤ ਤਰੀਕੇ ਨਾਲ ਘਰ ਬਣਾਏ ਆ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ। ਉਹਦੇ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਮਹੱਲਿਆਂ ਦੇ, ਪਿੰਡਾਂ ਦੇ, ਵਾਰਡਾਂ ਦੇ, ਉਹ ਲੋਕ ਵੀ ਇਹ ਕਿਤੇ ਨਾ ਕਿਤੇ ਮਨ ਦੇ ਵਿੱਚ ਧਰਵਾਸਾ, ਆਪਣੇ ਆਪ 'ਚ ਧੀਰਜ ਮਹਿਸੂਸ ਕਰਦੇ ਪਏ ਆ ਵੀ ਇਹ ਭਾਵੇਂ ਕਾਰਵਾਈ ਹੁਣ ਹੋਈ ਆ, ਪਰ ਚੰਗੀ ਗੱਲ ਹੋਈ ਆ, ਸਰਕਾਰ ਨੇ ਸਟੈਪ ਚੁੱਕਿਆ ਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਕੁਰਾਹੇ ਪਾਇਆ, ਸਾਡੇ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕੀਤੀਆਂ, ਉਹਨਾਂ ਲੋਕਾਂ ਤੇ ਕਾਰਵਾਈਆਂ ਹੋ ਰਹੀਆਂ। ਤੇ ਮੈਂ ਬੇਨਤੀ ਕਰੂੰਗਾ ਜਿੰਨੇ ਵੀ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਐਮਐਲਏ ਸਾਹਿਬਾਨਾਂ ਨੂੰ ਵੀ ਬੇਨਤੀ ਵੀ ਸਰਪੰਚਾਂ ਨੂੰ ਬੇਨਤੀ ਕਰੋ, ਆਪਦੇ ਪਿੰਡਾਂ ਦੇ ਵਿੱਚ ਮਤੇ ਪਾਉਣ, ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰਾ ਪਿੰਡ ਉੱਥੇ ਸੱਦਿਆ ਜਾਵੇ, ਸਾਰੇ ਪਿੰਡ ਦੇ ਮਤੇ ਤੇ ਸਾਈਨ ਹੋਣ। ਜਿਹੜਾ ਸਮਗਲਰ ਆ ਉਹਦਾ ਤੇ ਪਿੰਡ ਨਾਲ ਜਿਹੜਾ ਵਰਤੋਂ ਭਾਜੀ ਆ, ਵਿਆਹ ਸ਼ਾਦੀ ਆ, ਜਨਮ ਮਰਨ ਤੇ ਉਹ ਸਾਰਾ ਕੁਝ ਬੰਦ ਹੋਵੇ। ਨਾਲ ਜਿਹੜਾ ਵਿਅਕਤੀ ਪਿੰਡ ਦੇ ਵਿੱਚੋਂ ਆਪਦੀ ਜ਼ਮੀਨ ਦੇ ਨੰਬਰ ਜਾਂ ਆਪਦੇ ਘਰ ਦੇ ਨੰਬਰ ਲਵਾ ਕੇ ਜ਼ਮਾਨਤ ਦੇਣ ਜਾਂਦਾ, ਜਾਂ ਜਿਹੜਾ ਨੰਬਰਦਾਰ ਜਾਂ ਕੋਈ ਮੈਂਬਰ ਪੰਚਾਇਤ ਜਾਂ ਕੋਈ ਹੋਰ ਵਿਅਕਤੀ ਜ਼ਮਾਨਤੀਆ ਬਣ ਕੇ ਜਾਂਦਾ ਜਾਂ ਕੋਈ ਕਾਉਂਸਲਰ ਜ਼ਮਾਨਤੀਆ ਬਣ ਕੇ ਜਾਂਦਾ, ਉਹਨਾਂ ਦਾ ਵੀ ਸਮਾਜਿਕ, ਧਾਰਮਿਕ ਤੇ ਹਰ ਜਗ੍ਹਾ ਤੋਂ ਬਾਈਕਾਟ ਹੋਵੇ, ਪਿੰਡ ਨਾਲ ਹੁੱਕਾ ਪਾਣੀ ਬੰਦ ਹੋਵੇ, ਸ਼ਹਿਰ ਨਾਲ ਹੁੱਕਾ ਪਾਣੀ ਬੰਦ ਹੋਵੇ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਜਿਹੜੇ ਲੋਕ ਜ਼ਮਾਨਤਾਂ ਦੇਣ ਜਾਂਦੇ, ਉਹ ਵੀ ਰੁਕ ਜਾਣਗੇ ਵੀ ਇਹ ਯਾਰ ਸਮਾਜ। ਉਹ ਜਦੋਂ ਇੱਕ ਬੰਦੇ ਦੀ ਜ਼ਮਾਨਤ ਦੇਣ ਚੱਲ ਜਾਂਦਾ ਪਿੰਡ ਚੋਂ ਬੰਦਾ, ਦੂਜਾ ਕਹਿੰਦਾ ਯਾਰ ਉਹ ਵੀ ਗਿਆ, ਚੱਲ ਮੈਂ ਵੀ ਤੁਰ ਪੈਂਦਾ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਜਾਊਗੀ ਵੀ ਇਹਨਾਂ ਗਲਤ ਲੋਕਾਂ ਕਰਕੇ ਸਾਡੇ ਵਿਰੁੱਧ ਵੀ ਮਤੇ ਪੈਂਦੇ ਆ, ਤੇ ਆਪੇ ਲੋਕ ਹਟਣਗੇ। ਤੇ ਮੈਨੂੰ ਉਮੀਦ ਆ ਵੀ ਜੇ ਇਹ ਕੰਮ ਨੇਪਰੇ ਚੜ੍ਹ ਜੇ ਤੇ ਮੈਨੂੰ ਨਹੀਂ ਲੱਗਦਾ ਵੀ 1 ਮਹੀਨੇ ਤੋਂ 2 ਮਹੀਨੇ ਜਾਂ 2 ਮਹੀਨਿਆਂ ਤੋਂ ਤੀਜਾ ਮਹੀਨਾ ਕੋਈ ਆਪਾਂ ਨੂੰ ਸਮਗਲਰ ਇਹੋ ਜਿਹਾ ਲੱਭੂਗਾ ਵੀ ਜਿਹਨੂੰ ਇਹ ਡਰ ਨਾ ਹੋਵੇ, ਕਿਉਂਕਿ ਹਰ ਬੰਦੇ ਨੂੰ ਇਹ ਡਰ ਹੁੰਦਾ ਕਿ ਜਿਹੜੀ ਪ੍ਰਾਪਰਟੀ ਆ, ਕਿਉਂਕਿ ਸਰਕਾਰ ਪ੍ਰਾਪਰਟੀਆਂ ਅਟੈਚ ਕਰ ਰਹੀ ਆ। ਨਾਲ ਹੀ ਡੀਸੀ ਸਾਹਿਬ ਨੂੰ ਕਹਿ ਤਿਆ ਕਿ ਥੱਲੇ ਜਿਹੜੇ ਪਟਵਾਰੀ ਆ ਜਾਂ ਬੀਡੀਪੀਓ ਆ ਜਾਂ ਨਗਰ ਕੌਂਸਲ ਆ, ਕਾਰਪੋਰੇਸ਼ਨ ਆ, ਉਹਦੇ ਅਧਿਕਾਰੀ ਨੇ ਜਿਹੜੇ, ਉਹਨਾਂ ਨੂੰ ਇਹ ਪੱਕੇ ਨੋਟਿਸ ਕੱਢ ਦਿਓ ਕਿ ਜੇ ਪੁਲਿਸ ਡਿਪਾਰਟਮੈਂਟ ਜਿਹਦੇ ਤੇ FIR ਦਰਜ ਹੁੰਦੀ ਆ, ਉਹਦਾ ਲੈਂਡ ਰਿਕਾਰਡ ਮੰਗਦੀ ਆ, ਉਹਦੀ ਜਾਇਦਾਦ ਦਾ ਰਿਕਾਰਡ ਮੰਗਦੀ ਆ, ਤੇ ਉਹ ਰਿਕਾਰਡ 24 ਘੰਟਿਆਂ ਦੇ ਵਿੱਚ ਪਟਵਾਰੀ, ਕਾਰਪੋਰੇਸ਼ਨ ਦੇ ਅਧਿਕਾਰੀ, ਨਗਰ ਕੌਂਸਲ ਦੇ ਅਧਿਕਾਰੀ, BDPO ਦਫ਼ਤਰ ਉਸੇ ਵੇਲੇ ਪੁਲਿਸ ਨੂੰ ਮੁਹੱਈਆ ਕਰਾਉਣ, ਤਾਂ ਜੋ ਜਿਹੜੇ ਸਮਗਲਰ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਹੋ ਕੇ ਉਹਨਾਂ ਦੀ ਨਿਲਾਮੀ ਹੋ ਸਕੇ, ਕੁਰਕ ਹੋਣ। ਤੇ ਵੇਖੋ, ਜਦੋਂ ਬੰਦਾ ਕੋਈ ਵੀ ਗਲਤ ਕੰਮ ਕਰਦਾ, ਉਹ ਜਾਇਦਾਦ ਬਣਾਉਂਦਾ, ਤੇ ਜਦੋਂ ਉਹਦੀ ਜਾਇਦਾਦ ਅਟੈਚ ਹੋ ਗਈ, ਪ੍ਰਾਪਰਟੀ ਅਟੈਚ ਹੋ ਗਈ, ਤੇ ਉਸ ਪਾਸੇ ਨੂੰ ਲੋਕ ਜਾਣ ਤੋਂ ਕੰਨੀ ਕਤਰਾਉਣਗੇ। ਤੇ ਨਾਲ ਜਦੋਂ ਇਹੋ ਜਿਹੇ ਮਤੇ ਪੈ ਗਏ ਵੀ ਤੁਹਾਡੀ ਕਿਸੇ ਨੇ ਨਾ ਨੰਬਰਦਾਰ ਨੇ ਗਵਾਹੀ ਪਾਉਣੀ ਆ, ਨਾ ਕਿਸੇ ਜ਼ਮਾਨਤੀਏ ਜ਼ਮਾਨਤ ਦੇਣੀ ਆ, ਜਦੋਂ ਇਹੋ ਜਿਹੇ ਮਤੇ ਪੈ ਗਏ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਭਾਵੇਂ ਜਿੱਡਾ ਮਰਜ਼ੀ ਬਦਮਾਸ਼ ਹੋਵੇ, ਜਿੱਡਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹ ਜਦੋਂ ਅਗਲੇ ਨੂੰ ਪਤਾ ਹੋਵੇ ਨਾ ਮੇਰੇ ਪਿੱਛੇ ਕਿਸੇ ਨੇ ਕੇਸ ਨਹੀਂ ਲੜਨਾ, ਮੇਰੇ ਪਿੱਛੇ ਨਹੀਂ ਕਿਸੇ ਨੇ ਆਉਣਾ, ਤੇ ਉਹ ਵੀ ਆਪੇ ਆਪਦੇ ਸਿੱਧੇ ਰਾਹ ਤੇ ਪੈ ਜਾਊਗਾ। ਤੇ ਇਹ ਉਹ ਯੁੱਧ ਆ, ਇਹ ਉਹ ਜੰਗ ਆ, ਜਿਵੇਂ ਅੱਤਵਾਦ ਨੂੰ ਸਾਰੇ ਪੰਜਾਬ ਦੇ ਲੋਕਾਂ ਨੇ, ਭੈਣਾਂ ਭਰਾਵਾਂ ਨੇ ਰਲ ਮਿਲ ਕੇ ਬੰਦ ਕੀਤਾ ਸੀ, ਅੱਤਵਾਦ ਨੂੰ ਖਤਮ ਕੀਤਾ ਸੀ, ਉਹ ਯੁੱਧ ਨੂੰ ਜਿੱਤਿਆ ਸੀ, ਉਸੇ ਤਰ੍ਹਾਂ ਇਹ ਯੁੱਧ ਵੀ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪੈਣਾ। ਸਰਕਾਰ, ਪੁਲਿਸ, ਪ੍ਰਸ਼ਾਸਨ ਉਹ ਸਾਰਾ ਪੱਬਾਂ ਭਾਰ ਆ ਇਹ ਜ਼ਹਿਰ ਨੂੰ ਬੰਦ ਕਰਨ ਲਈ, ਪਰ ਥੱਲਿਓਂ ਗਰਾਊਂਡ ਤੋਂ ਲੋਕਾਂ ਨੂੰ ਵੀ ਸਾਥ ਦੇਣਾ ਪੈਣਾ, ਲੋਕਾਂ ਨੂੰ ਹੰਭਲਾ ਮਾਰਨਾ ਪੈਣਾ। ਤੇ ਇਹ ਜਿਹੜਾ ਜ਼ਹਿਰ ਆ, ਇਹ ਲੋਕ ਸੰਗਤ ਦੀ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਇਹ ਜ਼ਹਿਰ ਬੰਦ ਹੋਣਾ।
ਮੰਤਰੀ ਸਾਹਿਬ, ਇੱਕ ਜਿਹੜਾ ਤੁਸੀਂ ਜ਼ਿਕਰ